ਲੋ ਜੀ, ਹੁਣ ਪਹੁੰਚ ਗਏ ਆਪਾਂ ਗੁਰਦੁਆਰਾ ਸ਼੍ਰੀ ਦਮਦਮਾ ਸਾਹਿਬ ਤੇ ਇੱਥੇ ਆਏ ਹੋਏ ਆਪਾਂ, ਇੱਥੇ ਵੀ ਦਰਸ਼ਨ ਕਰਨਾ। ਲੋ ਜੀ, ਆਰਡਰ ਰੈਡੀ ਤੁਹਾਡਾ, ਆ ਲਓ ਆਰਡਰ।
ਲਿਓ ਜੀ।
ਆਰਡਰ ਰੈਡੀ ਤੁਹਾਡਾ।
ਮੇਰੀ ਬੇਟੀ ਖਾਏਗੀ ਵਨੀਲਾ ਡਿਪ।
ਆ ਲਓ ਜੀ। ਆ ਇੱਧਰ ਮੈਂ ਚੰਗੇ ਭਲਾ ਗਲਾਸ ਖੋਲੇ ਨਾ, ਕਿ ਸਨੈਪਾਂ ਪਾਉਣੀਆਂ ਨੇ ਅਸੀਂ ਐ। ਲੋ ਜੀ, ਪਹੁੰਚ ਗਏ ਗੁਰਦੁਆਰਾ ਸ਼੍ਰੀ ਅੜੀਸਰ ਸਾਹਿਬ, ਕਰੋ ਦਰਸ਼ਨ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਣੇ ਨਵੇਂ ਵਲੋਗ ਦੀ ਸ਼ੁਰੂਆਤ ਕਰ ਰਹੇ ਹਾਂ ਆਪਾਂ ਤੇ ਅੱਜ ਆਪਾਂ ਜਾ ਰਹੇ ਹਾਂ ਗੁਰਦੁਆਰਾ ਸ੍ਰੀ ਅੜੀਸਰ ਸਾਹਿਬ। ਸਾਰੀ ਫੈਮਿਲੀ ਨਾਲ ਆਪਾਂ ਜਾ ਰਹੇ ਹਾਂ ਤੇ ਆਪਾਂ ਹੁਣ ਘਰੋਂ ਬਿਠਾ ਕੇ ਫੈਮਿਲੀ ਨੂੰ ਤੇ ਆਓ ਚਲੋ ਮਿਲਦੇ ਹਾਂ ਫਿਰ ਰਸਤੇ 'ਚ। ਲੋ ਜੀ, ਆਪਾਂ ਪਹੁੰਚ ਗਏ ਸੀ, ਭਵਾਨੀਗੜ੍ਹ ਕ੍ਰੋਸ ਕਰ ਗਏ ਸੀ ਆਪਾਂ ਤੇ ਸੰਗਰੂਰ ਰੋਡ ਤੇ ਆ ਦੇਖੋ, ਬਹੁਤ ਸੋਹਣਾ ਇੱਥੇ ਪਲਾਜ਼ਾ ਬਣਿਆ ਹੋਇਆ ਹੈਗਾ ਤੇ ਸੋਚਿਆ ਚਲੋ ਇੱਕ ਛੋਟੀ ਬ੍ਰੇਕ ਲਈ ਜਾਵੇ ਰਸਤੇ 'ਚ। ਤੇ ਆ ਦੇਖ ਸਕਦੇ ਹੋ ਇੱਧਰ ਬਹੁਤ ਵਧੀਆ ਪਲਾਜ਼ਾ ਬਣਿਆ ਹੋਇਆ, ਸਾਹਮਣੇ ਬਰਗਰ ਕਿੰਗ ਆ ਗਿਆ, ਪਹਿਲਾਂ ਪਿੱਛੇ ਕੇ ਐਫ ਸੀ ਬਣਿਆ ਹੋਇਆ ਸੀਗਾ, ਉਧਰ ਦੇਖੋ ਸਾਹਮਣੇ ਸ਼ੋਰੂਮ ਵੀ ਹੈਗੇ ਨੇ, ਆਊਟਲੈਟ ਵੀ ਹੈਗੇ ਨੇ, ਸਾਰਾ ਕੁਝ ਬਹੁਤ ਵਧੀਆ ਬਣਿਆ ਹੋਇਆ। ਆਹ ਦੇਖ ਸਕਦੇ ਹੋ, ਆਹ ਖੜੀ ਆਪਣੀ ਰਾਣੀ ਸੁੰਦਰ, ਅੱਜ ਇੱਥੇ ਆਏ ਹੋਏ ਆਪਾਂ। ਤੇ ਬਾਕੀ ਆਓ ਚੱਲ ਕੇ ਅੰਦਰ ਫਿਰ ਦੇਖਦੇ ਹਾਂ ਕੀ ਸਮਾਚਾਰ ਅੰਦਰ ਦਾ, ਫਿਰ ਮਿਲਦੇ ਹਾਂ। ਆ ਹੋ ਗਿਆ ਆਪਣਾ ਆਰਡਰ ਰੈਡੀ, ਆਹ ਦੇਖੋ ਇੱਧਰ ਆਰਡਰ ਰੈਡੀ ਆਪਣਾ। ਲਓ ਜੀ, ਆਰਡਰ ਰੈਡੀ ਤੁਹਾਡਾ, ਆ ਲਓ ਆਰਡਰ।
ਲਿਓ ਜੀ।
ਆਰਡਰ ਰੈਡੀ ਤੁਹਾਡਾ।
ਮੇਰੀ ਬੇਟੀ ਖਾਏਗੀ ਵਨੀਲਾ ਡਿਪ।
ਆ ਲਓ ਜੀ ਆਰਡਰ ਆਪਣਾ, ਬਾਕੀ ਲਓ।
Vanilla flavour.
ਲਓ ਜੀ, ਬਾਕੀ ਆਪਣਾ ਆਰਡਰ ਹਜੇ ਰੈਡੀ ਹੋ ਰਿਹਾ ਤੇ ਆਪਾਂ ਨੂੰ ਆ ਮਿਲ ਗਿਆ। ਜਦੋਂ ਆਪਣਾ ਆਰਡਰ ਰੈਡੀ ਹੋ ਜਾਊਗਾ ਤਾਂ ਫਿਰ ਆਪਾਂ ਅੰਦਰ ਆਰਡਰ ਲੈ ਕੇ ਆਉਂਦੇ ਆ।
ਮੈਂ ਤਾਂ ਆਪ
ਆ ਇੱਧਰ ਮੈਂ ਚੰਗੇ ਭਲਾ ਗਲਾਸ ਖੋਲੇ ਨਾ, ਕਿ ਸਨੈਪਾਂ ਪਾਉਣੀਆਂ ਨੇ ਅਸੀਂ ਐ। ਸਨੈਪ ਪਾਉਣ ਮੈਂ ਗਲਾਸ ਖੋਲਿਆ, ਦੇਖ ਲਓ ਆਹ ਹਾਲ ਨੇ, ਇਹ ਆਹ ਮੋੜਦਾ ਮੈਨੂੰ। ਲੋ ਜੀ, ਪਹੁੰਚ ਗਏ ਗੁਰਦੁਆਰਾ ਸ਼੍ਰੀ ਅੜੀਸਰ ਸਾਹਿਬ, ਕਰੋ ਦਰਸ਼ਨ। ਇਹ ਆ ਗਈ ਮੇਨ ਐਂਟਰੈਂਸ ਗੁਰਦੁਆਰਾ ਸਾਹਿਬ ਦੀ। ਆ ਸਾਹਮਣੇ ਅਗਲੇ ਪਾਸੇ ਆ ਗਿਆ ਦਰਬਾਰ ਸਾਹਿਬ ਤੇ ਆਓ ਚੱਲ ਕੇ ਕਰਾਉਂਦੇ ਹਾਂ ਦਰਸ਼ਨ। ਲੋ ਜੀ, ਪਹੁੰਚ ਗਏ ਆਪਾਂ ਗੁਰਦੁਆਰਾ ਸ਼੍ਰੀ ਅੜੀਸਰ ਸਾਹਿਬ ਤੇ ਆਹ ਦੇਖ ਸਕਦੇ ਹੋ ਇੱਧਰ ਜੇ ਸੰਗਤਾਂ ਦੀਆਂ ਪੂਰੀਆਂ ਹੁੰਦੀਆਂ ਨੇ ਇੱਛਾਵਾਂ ਤੇ ਡੱਬੇ ਚੜਾਉਂਦੇ ਨੇ ਉਰੇ। ਤੇ ਸਾਹਮਣੇ ਆ ਗਿਆ ਦਰਬਾਰ ਸਾਹਿਬ। ਹੁਣ ਪਹਿਲਾਂ ਨਾਲੋਂ ਸੰਗਤ ਦਾ ਰਸ਼ ਬਹੁਤ ਘੱਟ ਹੈ ਪਹਿਲਾਂ ਨਾਲੋਂ ਤੇ ਦੇਖ ਸਕਦੇ ਹੋ ਤੁਸੀਂ ਸਾਹਮਣੇ, ਕਰੋ ਦਰਸ਼ਨ ਸੰਗਤੋ।
ਸੰਗਤਾਂ 'ਚ ਪੂਰਾ ਉਤਸ਼ਾਹ ਹੈਗਾ, ਪਰ ਪਹਿਲਾਂ ਨਾਲੋਂ ਸੰਗਤ ਬਹੁਤ ਘੱਟ ਹੈ। ਕੁਛ ਗਰਮੀ ਬਹੁਤ ਜ਼ਿਆਦਾ ਹੋਣ ਕਰਕੇ ਸੰਗਤਾਂ ਘੱਟ ਨੇ ਇਸ ਟਾਈਮ। ਤੇ ਆਓ ਚੱਲ ਕੇ ਤੁਹਾਨੂੰ ਕਰਾਉਂਦੇ ਹਾਂ ਦਰਸ਼ਨ ਅੰਦਰ। ਉਹ ਆ ਗਏ ਸਾਹਮਣੇ ਦਰਬਾਰ ਸਾਹਿਬ।
ਅੱਜ ਕੱਲ੍ਹ
ਆਹ ਦੇਖੋ, ਇੱਥੇ ਬਹਿਣ ਦਾ ਬਹੁਤ ਵਧੀਆ ਪ੍ਰਬੰਧ ਹੈ।
ਸਹੇਲੀ ਲੰਗਰ ਹੈ, ਜਦੋਂ ਮੋਰਿੰਡੇ ਤੋਂ ਆਉਂਦੇ ਰੋਪੜ ਨੂੰ ਰੋਪੜ ਵੱਲ ਨੂੰ ਆਉਂਦੇ ਆ ਰੋਡ ਤੇ, ਉੱਥੇ ਅਜੇ ਵੀ ਗੱਗੂ ਬਾਹਮਣ ਦਾ ਆਵਾ। ਕੋਈ ਗੱਲ ਨਹੀਂ ਮਾਤਾ ਜੀ, ਭਗਤ ਵਧਾਵਾਂਗੇ, ਤੁਸੀਂ ਸਾਡੇ ਘਰੇ ਚਲੋ। ਜਦੋਂ ਘਰੇ ਚਲੇ ਗਏ, ਖੁਰਜੀ ਖੱਚਰ ਤੇ ਖੁਰਜੀ ਲੱਦੀ ਹੋਈ ਆ, ਉਹਦੇ ਵਿੱਚ ਮਾਇਆ ਨਜ਼ਰ ਪੈ ਗਈ। ਇਧਰ ਸਾਡੇ ਵੀਰ ਜੀ ਬਹੁਤ ਸਾਰੀ ਮਾਇਆ, ਪਰ ਜਿਹਦਾ ਪਰਿਵਾਰ ਹੱਸਦਾ ਵਸਦਾ ਖੇਰੂ ਖੇਰੂ ਹੋ ਜਾਵੇ, ਉਸ ਇਨਸਾਨ ਨੂੰ ਨੀਂਦ ਕਿੱਥੇ? ਮਾਤਾ ਗੁਜਰ ਕੌਰ ਦੀ ਕਦੇ ਅੱਖ ਮੀਚ ਲੈਂਦੇ ਨੇ, ਕਦੇ ਖੋਲ ਲੈਂਦੇ।
ਤੇ ਇੱਧਰ ਆ ਗਏ ਸਰੋਵਰ ਗੁਰਦੁਆਰਾ ਸ਼੍ਰੀ ਅੜੀਸਰ ਸਾਹਿਬ ਦਾ, ਤੇ ਉੱਧਰ ਆਪਣੀ ਸੰਗਤ ਨਾਲ ਦੀ, ਤੇ ਉੱਧਰ ਲੰਗਰ ਹਾਲ ਆ ਗਿਆ ਨਾਲ। ਲੋ ਜੀ, ਹੁਣ ਪਹੁੰਚ ਗਏ ਆਪਾਂ ਗੁਰਦੁਆਰਾ ਸ਼੍ਰੀ ਦਮਦਮਾ ਸਾਹਿਬ, ਤੇ ਇੱਥੇ ਆਏ ਹੋਏ ਆਪਾਂ, ਇੱਥੇ ਵੀ ਦਰਸ਼ਨ ਕਰਨ ਆਏ ਹਾਂ ਸਾਰੇ ਪਰਿਵਾਰ ਸਮੇਤ। ਤੇ ਚੱਲ ਕੇ ਤੁਹਾਨੂੰ ਅੰਦਰੋਂ ਕਰਾਉਂਦੇ ਹਾਂ ਦਰਸ਼ਨ। ਤੇ ਟਾਈਮ ਹੋ ਗਿਆ ਆਪਣੇ ਤਕਰੀਬਨ ਪੰਜ ਸਾਢੇ ਪੰਜ ਦਾ ਟਾਈਮ ਹੋ ਗਿਆ। ਤੇ ਬਸ ਚੱਲਦੇ ਅੰਦਰ, ਫਿਰ ਤੁਹਾਨੂੰ ਕਰਾਉਂਦੇ ਹਾਂ ਦਰਸ਼ਨ। ਲੋ ਜੀ, ਇੱਥੇ ਆ ਗਈ ਹਨੇਰੀ ਪੂਰੀ, ਪੂਰਾ ਤੂਫਾਨ ਆ ਗਿਆ ਇੱਥੇ ਤਾਂ। ਸਾਰੇ ਦੁਕਾਨਾਂ ਦੁਕਾਨਾਂ ਇੱਥੋਂ ਹੋ ਗਈਆਂ ਗਾਇਬ, ਦਿਖਣੋਂ ਹਟ ਗਈਆਂ। ਹਨੇਰੀ ਬਹੁਤ ਜ਼ਿਆਦਾ ਇੱਕ ਲੱਖ। ਤੇ ਦੇਖ ਸਕਦੇ ਹੋ ਇੱਧਰ ਸਾਹਮਣੇ ਗੁਰਦੁਆਰਾ ਸਾਹਿਬ ਹੈਗਾ, ਤੇ ਇੱਧਰ ਹਨੇਰੀ ਚੱਲ ਪਈ। ਲੈ ਬਈ, ਹਨੇਰੀ ਨੇ ਚਿੱਪ ਕੱਢੇ ਪਏ ਨੇ ਇੱਥੇ ਪੂਰੇ ਹਨੇਰੀ ਨੇ। ਤੇ ਹੁਣ ਚੱਲਦੇ ਆ ਅੰਦਰ ਨੂੰ ਆਪਾਂ ਦਰਬਾਰ ਸਾਹਿਬ, ਤੇ ਅੰਦਰ ਚੱਲ ਕੇ ਤੁਹਾਨੂੰ ਕਰਾਉਂਦੇ ਆ ਦਰਸ਼ਨ। ਜੁੜੇ ਰਹੋ ਬਲੌਗ ਦੇ ਨਾਲ।
ਕਿਹਨੇ ਬਣਾਈ ਹੈ ਤੇ ਕਿਉਂ ਬਣਵਾਈ?
ਤਬ ਕੀਰੜ ਕੋ ਸਕਲ ਪ੍ਰਸੰਗ ਪਰਿਓ ਸੁਣਾਵਨ ਸੋ ਸਰਵੰਗ। ਰਿਦ ਆਦਿਕ ਪ੍ਰਤਿਕ ਸਰਾਹਾ, ਰਚੁ ਰੁਚੁਰ ਸਭ ਸੰਤਾ ਪਾਹਾ।
ਸਾਰਿਆਂ ਨੇ ਸੁਣ ਸੁਣ ਕੇ ਬਹੁਤ ਖੁਸ਼ੀ ਵੀ ਮਨਾਈ ਹੈ, ਬਹੁਤ ਜਿਹੜਾ ਉਹਨਾਂ ਨੂੰ ਇਸ ਗੱਲ ਦੀ ਖੁਸ਼ੀ ਵੀ ਹੋਈ ਹੈ ਔਰ ਸਾਰਿਆਂ ਨੇ ਸਰਾਹਨਾ ਕੀਤੀ।
ਸਰਾਹਨ ਕੋ ਚਲ ਆਏ, ਬੈਠੇ ਸਤਿਗੁਰ ਹਰਿ ਕੋ ਪਾਏ।
ਲੋ ਜੀ, ਅੰਦਰ ਦਰਸ਼ਨ ਕਰਕੇ ਆ ਗਏ ਆਪਾਂ ਦਰਬਾਰ ਸਾਹਿਬ 'ਚ। ਸਾਰੇ ਪਾਸੇ ਦਰਸ਼ਨ ਕਰ ਲਏ ਆਪਾਂ, ਇੱਧਰ ਵੀ ਕਰ ਲਏ ਦਰਸ਼ਨ, ਸਾਰੇ ਪਾਸੇ ਹੋ ਗਏ ਆਪਣੇ ਦਰਸ਼ਨ। ਤੇ ਨਾਲ ਆਪਣੇ ਬੀਬੀ ਆਏ ਹੋਏ ਨੇ, ਇਹਨਾਂ ਨੂੰ ਆਪਾਂ ਦਰਸ਼ਨ ਕਰਾਤੇ ਸਾਰੇ ਪਾਸੇ। ਤੇ ਹੁਣ ਚੱਲਦੇ ਹਾਂ ਆਪਾਂ, ਰਵਾਨਗੀ ਕਰਦੇ ਹਾਂ ਘਰ ਨੂੰ, ਤੇ ਬਾਕੀ ਸੰਗਤਾਂ ਨਾਲ ਕਰਦੇ ਹਾਂ ਪਲਾਨ, ਜਿਵੇਂ ਕਹਿੰਦੇ ਨੇ ਫਿਰ ਦੇਖਦੇ ਹਾਂ। ਹੁਣ ਆ ਗਏ ਆਪਾਂ ਭੋਰਾ ਸਾਹਿਬ 'ਚ।
ਕਿਵੇਂ ਹੋਏ ਦਰਸ਼ਨ ਬੀਬੀ?
ਹਾਂ,
ਦਰਸ਼ਨ ਕਿਵੇਂ ਹੋਏ?
ਵਧੀਆ ਹੋ ਗਏ।
ਸਾਰੇ ਪਾਸੇ ਵਧੀਆ ਹੋ ਗਏ?
ਹਾਂ, ਸੋਹਣੇ ਹੋ ਗਏ। ਲੈ ਆਏ ਗੁਰੂ ਘਰ, ਮਹਾਰਾਜ ਤੈਨੂੰ ਲੰਮੀਆਂ ਉਮਰਾਂ ਕਰੇ। ਦਰਸ਼ਨ ਕਰਾਤੇ ਨੀ।
ਜੀ ਆਮ ਤੌਰ ਤੇ ਜੀ ਬਹੁਤ ਮਸ਼ਹੂਰ ਹੈ ਬਾਬਾ ਜੀ ਇੱਥੇ, ਜੋ ਕਿ ਬਾਬਾ ਜੀ ਬਹੁਤ ਵੱਡੀ ਦਸਤਾਰ ਬੰਨ੍ਹਦੇ ਨੇਗੇ ਤੇ ਇਸ ਟਾਈਮ ਬਾਬਾ ਜੀ ਗੱਡੀ 'ਚ ਨਹੀਂ ਹੈਗੇ। ਆਹ ਦੇਖ ਸਕਦੇ ਹੋ ਗੱਡੀ ਸੀ ਬਾਬਾ ਜੀ ਦੀ ਜੀਪ ਹੈ, ਇਹ ਜੀਪ 'ਚ ਹੀ ਘਰ ਬਣਾਇਆ ਪਿਆ ਬਾਬੇ ਨੇ ਇੱਧਰ। ਲੈ ਵੀ ਮਿੱਤਰੋ, ਹੁਣ ਆਪਾਂ ਪਹੁੰਚ ਗਏ ਬਰਨਾਲੇ, ਉੱਥੋਂ ਆ ਗਏ ਵਾਪਸ ਤੇ ਹੁਣ ਅਸੀਂ ਇੱਥੇ ਆਊਟਲੈਟ ਤੇ ਚਲੋ ਗੇੜਾ ਮਾਰ ਚੱਲੀਏ। ਨਜ਼ਾਰਾ ਬਹੁਤ ਵੱਖਰਾ ਹੀ ਨਜ਼ਾਰਾ ਹੋਇਆ ਪਿਆ ਬਾਬੇ ਉੱਥੇ ਦਾ। ਕਦੇ ਦਿਨ 'ਚ ਬੰਦਾ ਆਵੇ ਨਾ ਇੱਥੇ ਗੇੜਾ ਮਾਰ ਕੇ ਜਾਣਾ ਚਾਹੀਦਾ, ਮਾਹੌਲ ਬਹੁਤ ਵਧੀਆ ਬਣਿਆ ਹੋਏਗਾ। ਹੁਣ ਤਾਂ ਥੋੜ੍ਹਾ ਮੀਂਹ ਕਰਕੇ ਮੌਸਮ ਖਰਾਬ ਹੋ ਗਿਆ। ਤੇ ਆਹ ਦੇਖ ਸਕਦੇ ਹੋ ਉੱਧਰ ਬਹੁਤ ਹੀ ਸੋਹਣਾ ਵਿਊ ਹੈ। ਉਹ ਦੇਖੋ ਦੂਰ ਤੱਕ ਮਤਲਬ ਕਿ ਆਹ ਦੇਖੋ ਕਿੰਨਾ ਸੋਹਣਾ ਵਿਊ ਆ ਰਿਹਾ ਬਾਬੇ, ਸਿਰਾ ਕਰਾਇਆ ਪਿਆ ਬਾਬੇ ਉੱਥੇ ਦਾ। ਆਹ ਦੇਖੋ ਉੱਧਰ ਨਾਲ ਸਾਰੀਆਂ ਦੁਕਾਨਾਂ ਆ ਗਈਆਂ, ਆਊਟਲੈਟ ਆ ਗਿਆ ਸਾਰਾ। ਬਸ ਮੁੱਕਦੀ ਗੱਲ ਤਾਂ ਇਹ ਵੀ ਸਿਰਾ ਹੋਇਆ ਪਿਆ ਬਾਬੇ ਉੱਥੇ, ਜਮੇ ਸਿਰਾ। ਜਿਹੜਾ ਕਿ ਨਹੀਂ ਆਇਆ ਇੱਕ ਵਾਰ ਜ਼ਰੂਰ ਇੱਥੇ ਵਿਜ਼ਿਟ ਕਰਕੇ ਬੰਦਾ ਘੁੰਮੇ ਫਿਰੇ, ਬਹੁਤ ਵਧੀਆ ਇੰਜੋਏ ਹੁੰਦਾ ਉਰੇ। ਲੈ ਵੀ ਆਪਾਂ ਲੱਗੇ ਸੀ ਹੁਣ ਇੱਥੇ ਕੁਛ ਖਾਣ ਤੇ ਚੱਲਦੇ ਹਾਂ ਇੱਥੇ ਅੰਦਰ ਤੇ ਦੇਖਦੇ ਹਾਂ ਫਿਰ ਅੰਦਰ ਦਾ ਮਾਹੌਲ। ਲੋ ਜੀ, ਹੁਣ ਪਾਤੇ ਆਪਾਂ ਚਾਲੇ ਪਿੰਡਾਂ ਨੂੰ ਵਾਪਸ ਤੇ ਆ ਖੜੀ ਹੈ ਰਾਣੀ ਸੁੰਦਰਾ ਤੇ ਟਾਈਮ ਵੀ ਹੁਣ ਤਕਰੀਬਨ ਨੌ ਕੁ ਵਜੇ ਦਾ ਟਾਈਮ ਹੋ ਗਿਆ ਤੇ ਹੁਣ ਪਾਉਂਦੇ ਹਾਂ ਚਾਲੇ ਪਿੰਡਾਂ ਨੂੰ ਦੁਬਾਰਾ। ਚਲੋ ਦੇਖਦੇ ਹਾਂ ਜੀ, ਫਿਰ ਮਿਲਦੇ ਹਾਂ। ਓਕੇ। ਲੈ ਵੀ ਮੀਂਹ ਨੇ ਕੱਢੇ ਬਣੇ ਪੂਰੇ ਚਿੱਬ ਹੈ, ਟਾਹਣੇ ਗਿਰੇ ਬਣੇ ਥਾਂ ਥਾਂ ਤੇ, ਤੇ ਇੱਧਰ ਮੀਂਹ ਨੇ ਤੂਫਾਨ ਲਿਆਂਦਾ ਹੋਇਆ ਪੂਰਾ। ਲੋ ਜੀ, ਰਾਤ ਦੇ ਬਾਰਾਂ ਵਜੇ ਦਾ ਟਾਈਮ ਹੋ ਗਿਆ ਤੇ ਹੋਟਲ ਸਾਰੇ ਸੀ ਬੰਦ ਤੇ ਆ ਖੜੀ ਰਾਣੀ ਸੁੰਦਰਾ, ਇੱਕ ਢਾਬਾ ਖੁੱਲ੍ਹਾ ਮਿਲਿਆ ਬਸ, ਬਾਕੀ ਸਾਰੇ ਇੱਧਰ ਦੇ ਢਾਬੇ ਬੰਦ ਨੇਗੇ। ਤੇ ਇੱਥੋਂ ਕਰਾ ਕੇ ਖਾਣਾ ਪੈਕ, ਫਿਰ ਚੱਲਦੇ ਹਾਂ ਘਰ ਨੂੰ। ਲੋ ਜੀ, ਟਾਈਮ ਹੋ ਗਿਆ ਬਾਰਾਂ ਵਜੇ ਦਾ ਤੇ ਹੁਣ ਪਹੁੰਚ ਗਏ ਘਰੇ ਤੇ ਖੜੀਆਂ ਗੱਡੀਆਂ। ਤੇ ਹੁਣ ਆਪਣਾ ਵਲੋਗ ਜੇ ਵਧੀਆ ਲੱਗਿਆ ਤਾਂ ਕਮੈਂਟ, ਲਾਈਕ, ਸ਼ੇਅਰ ਤੇ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ ਮੇਰੇ ਵੀਰੋ। ਤਾਂ ਅਗਲੇ ਵਲੋਗ ਹੋਰ ਵੀ ਆਪਾਂ ਧਾਰਮਿਕ ਸਥਾਨਾਂ ਦੇ ਵੀ ਲੈ ਕੇ ਆਉਂਦੇ ਰਹੀਏ, ਸਾਰੇ ਵਲੋਗ ਲੈ ਕੇ ਆਉਂਦੇ ਰਵਾਂਗੇ। ਕਮੈਂਟ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਓਕੇ ਜੀ, ਧੰਨਵਾਦ।